ਜਿਉ ਤਿਉ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਪਣੇ ਮਨਸੂਬਿਆਂ ਵਿੱਚ ਨਾਕਾਮ ਹੋਣ ਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਜੀ ਖਿਲਾਫ਼ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਅਤੇ ਗੁਰੂ ਸਾਹਿਬ ਜੀ ਤੇ ਹਮਲੇ ਵਾਸਤੇ ਉਕਸਾਉਣਾ ਸ਼ੁਰੂ ਕਰ ਦਿੱਤਾ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਉਸਨੇ ਹੱਥ ਲਿਖਤ ਕੁਰਾਨ ਸ਼ਰੀਫ ਭੇਜੀ, ਜਿਸ ਦੇ ਅਖੀਰ ਵਿੱਚ ਗੁਰੂ ਸਾਹਿਬ ਜੀ ਤੇ ਹਮਲਾ ਨਾ ਕਰਨ ਦੀ ਸਹੁੰ ਖਾਧੀ ਹੋਈ ਸੀ। ਗੁਰੂ ਸਾਹਿਬ ਜਾਣੀ ਜਾਣ ਸਨ, ਪਰ ਇਹਨਾਂ ਦਾ ਅਸਲੀ ਚਿਹਰਾ ਦੁਨੀਆ ਸਾਹਮਣੇ ਲਿਆਉਣ ਲਈ ਉਹਨਾਂ ਨੇ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਜੀ ਨੇ ਅਨੰਦਪੁਰ ਛੱਡਣ ਤੋਂ ਪਹਿਲਾਂ ਯੁੱਧ ਨੀਤੀ ਤਿਆਰ ਕੀਤੀ, ਕਿਉਂਕਿ ਕਿਲ੍ਹਾ ਕਿਸੇ ਵਹੀਰ ਵਾਂਗ ਨਹੀਂ ਸੀ ਛੱਡਿਆ ਜਾਣਾ। 6 ਪੋਹ ਦੀ ਰਾਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਦੇਰ ਸੀ ਕਿ ਪਹਾੜੀ ਰਾਜਿਆਂ ਅਤੇ ਮੁਗਲਾਂ ਦੀਆਂ ਫੌਜਾਂ ਨੇ ਸਿੱਖਾਂ ਤੇ ਹਮਲਾ ਕਰ ਦਿੱਤਾ। ਦਸ਼ਮੇਸ਼ ਪਿਤਾ ਦੇ ਸਾਹਮਣੇ ਇੱਕ ਪਾਸੇ ਅਨੰਦਪੁਰ ਸਾਹਿਬ ਦਾ ਇਲਾਕਾ, ਦੂਜੇ ਪਾਸੇ ਸਿਰਸਾ ਨਦੀ ਅਤੇ ਇੱਕ ਪਾਸੇ ਰੋਪੜ ਦਾ ਇਲਾਕਾ ਸੀ। ਅੰਦਰਲੇ ਪਾਸਿਓਂ ਪਹਾੜੀ ਰਾਜਿਆਂ ਦੀ ਫੌਜ, ਬਾਹਰਲੇ ਰੋਪੜ ਤੋਂ, ਮਲੇਰਕੋਟਲੇ ਤੋਂ 40,000 ਪੈਦਲ ਅਤੇ 9,000 ਘੋੜਸਵਾਰ ਦੀ ਫੌਜ ਆ ਰਹੀ ਸੀ। ਗੁਰੂ ਸਾਹਿਬ ਦੇ ਹੁਕਮ ਮੁਤਾਬਕ ਭਾਈ ਉਦੇ ਸਿੰਘ ਜੀ ਨੂੰ ਸਿਆਹੀ ਟਿੱਬੀ, ਇੱਕ ਹਥੌਤ ਦਾ ਇਲਾਕਾ, ਤੇ ਤਾਇਨਾਤ ਕੀਤਾ ਗਿਆ। ਚੱਖੀਆਂ ਪਿੰਡ ਦੀ ਜੂਹ, ਸਿਰਸਾ ਦਾ ਉਰਲਾ ਪਾਸਾ, ਵਿੱਚ ਦਸ਼ਮੇਸ਼ ਪਿਤਾ ਨੇ 100 ਸਿੰਘਾਂ ਨਾਲ ਬਾਬਾ ਜੀਵਨ ਸਿੰਘ ਜੀ ਨੂੰ ਤੈਨਾਤ ਕੀਤਾ। ਸਿਰਸਾ ਦੇ ਪਾਰ ਮਲਕਪੁਰ ਰੰਗੜਾ ਦੀ ਜੂਹ ਵਿੱਚ ਭਾਈ ਬਚਿੱਤਰ ਸਿੰਘ ਜੀ 100 ਸਿੰਘਾਂ ਨੂੰ ਸੁਰੱਖਿਅਤ ਚੌਂਕੀ ਵਾਂਗ ਤੈਨਾਤ ਕੀਤਾ। ਪਿੱਛੋਂ ਹਮਲਾ ਰੋਕਣ ਵਾਸਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਮੋਰਚਾ ਸੰਭਾਲਿਆ। ਭਾਈ ਚਤਰ ਸਿੰਘ ਬਰਾੜ ਨੇ 3 ਦਿਨ ਪਹਿਲਾਂ ਗੁਰੂ ਸਾਹਿਬ ਨੂੰ ਲੋਹਗੜ੍ਹ ਕਿਲ੍ਹੇ ਤੇ ਹਮਲੇ ਦੀ ਖਬਰ ਪਹੁੰਚਾਈ। ਦੁਸ਼ਮਣ ਦੇ ਹਮਲੇ ਦੀ ਖਬਰ ਸੁਣ ਦਸ਼ਮੇਸ਼ ਪਿਤਾ ਨੇ ਭਾਈ ਉਦੇ ਸਿੰਘ ਨੂੰ ਸਿਆਹੀ ਟਿੱਬੀ ਤੇ ਯੁੱਧ ਕਰਨ ਦਾ ਹੁਕਮ ਦਿੱਤਾ ਅਤੇ ਬਾਬਾ ਅਜੀਤ ਸਿੰਘ ਅਤੇ ਬਾਬਾ ਬੁੱਢਾ ਸਿੰਘ ਜੀ ਨੂੰ ਸਿਰਸਾ ਦੇ ਕੰਢੇ ਵਾਲੇ ਪਾਸੇ ਮੋਰਚਾ ਸੰਭਾਲਣ ਦਾ ਹੁਕਮ ਕੀਤਾ। ਪੁਰਾਣੇ ਸਰੋਤਾਂ ਮੁਤਾਬਿਕ ਬਾਬਾ ਅਜੀਤ ਸਿੰਘ ਜੀ ਦੇ ਬਾਬਾ ਉਦੇ ਸਿੰਘ ਜੀ ਨੂੰ ਬੋਲ ਸਨ, कहते हैं, इजाज़त नहीं हमें जहाँ लड़ने में रण की, नहीं तो मिट्टी तक उड़ा सकते हैं दुश्मन के चमन की। ਅਜਮੇਰ ਚੰਦ ਦੀ ਫੌਜ ਨਾਲ ਲੜਦੇ ਭਾਈ ਉਦੇ ਸਿੰਘ 50 ਸਿੰਘਾਂ ਨਾਲ ਸ਼ਹੀਦ ਹੋਏ। ਸਿਰਸਾ ਨਦੀ ਪਾਰ ਕਰਦੇ ਸਮੇਂ ਬਹੁਤ ਸਾਰਾ ਕੀਮਤੀ ਸਾਜ਼ੋ ਸਮਾਨ ਨਦੀ ਦੇ ਤੇਜ਼ ਵਹਾਅ ਵਿੱਚ ਰੁੜ੍ਹ ਗਿਆ। ਇਸ ਘੜੀ ਤਿੰਨਾਂ ਪਾਸਿਓਂ ਹਮਲੇ ਵਿੱਚ ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਵੱਲ ਤੁਰ ਪਏ, ਜਦ ਕਿ ਗੁਰੂ ਪਿਤਾ ਅਤੇ ਵੱਡੇ ਸਾਹਿਬਜ਼ਾਦੇ ਕੋਟਲਾ ਨਿਹੰਗ ਵੱਲ ਚਲੇ ਗਏ।
ਪੁਰਾਤਨ ਸਰੋਤਾਂ ਦੇ ਮੁਤਾਬਿਕ 500 ਤੋਂ 600 ਸਿੰਘਾਂ ਨਾਲ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲੇ ਸਨ, ਜਿਸ ਵਿੱਚੋਂ 50 ਸਿੰਘ ਛਿਆਹੀ ਟਿੱਬੀ ਤੇ, 100 ਝੱਖੀਆਂ ਪਿੰਡ ਵਿੱਚ, 100 ਮਲਕਪੁਰ ਰੰਗੜਾ ਵਿੱਚ ਅਤੇ 200 ਦੇ ਕਰੀਬ ਸਿੰਘ ਸਿਰਸਾ ਨਦੀ ਤੇ ਲੜਦੇ ਹੋਏ ਸ਼ਹੀਦ ਹੋ ਗਏ।